ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬਖਸ਼ਿਆ ਹੋਇਆ ਨਾਰਾ ਆਪਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਇਹ ਕਈ ਟੌਪਿਕ ਤੇ ਗੱਲ ਕਰਦੀ ਆ ਕਿ ਮੈਸੇਜ ਭੈਣਾਂ ਵੀਰ ਕਰਦੇ ਨੇ ਮੈਸੇਜ ਕਿ ਚੁਪਹਿਰਾ ਸਾਹਿਬ ਦੇ ਕੀ ਬੈਨੀਫਿਟ ਨੇ, ਚੁਪਹਿਰਾ ਸਾਹਿਬ ਕਿੰਨੇ ਕੱਟਣੇ ਪੈਂਦੇ ਨੇ। ਤੇ ਇੱਕ ਮੇਰੀ ਭੈਣ ਦਾ ਮੈਸੇਜ ਸੀਗਾ ਕਿ ਮੈਂ ਦੋ ਚੁਪਹਿਰਾ ਸਾਹਿਬ ਕੱਟ ਸਕਦੀ ਹਾਂ। ਦੇਖੋ ਜੀ, ਮੈਂ ਉਹਨੂੰ ਇਹ ਰਿਪਲਾਈ ਦਿੱਤਾ ਸੀ ਮੈਸੇਜ ਦੇ ਵਿੱਚ ਹੀ ਵੀ ਮੈਂ ਕਿਹਾ ਮੈਨੂੰ ਨਹੀਂ ਪਤਾ, ਕਿਉਂਕਿ ਦੋ ਚੁਪਹਿਰਾ ਸਾਹਿਬ ਦਾ ਕੋਈ ਮਤਲਬ ਨਹੀਂ ਹੈਗਾ। ਵਾਹਿਗੁਰੂ ਜੀ, ਜੇ ਕੱਟਣੇ ਹੁੰਦੇ ਆ ਤਾਂ ਪੰਜ ਕੱਟੋ ਜਾਂ 11 ਕੱਟੋ, ਠੀਕ ਹੈ ਜੀ। ਤੇ ਜੇ ਹੁਣ ਆਪਣੇ ਦੋ ਚੁਪਹਿਰਾ ਸਾਹਿਬ ਕੱਟਣ ਨਾਲ ਆਪਣੇ ਮਨ ਦੀ ਸ਼ਰਧਾ ਨਹੀਂ ਪੂਰੀ ਹੁੰਦੀ, ਆਪਣਾ ਕੰਮ ਨਹੀਂ ਹੁੰਦਾ, ਤਾਂ ਫਿਰ ਆਪਾਂ ਗੁਰੂ ਸਾਹਿਬ ਨੂੰ ਦੋਸ਼ ਦਿੰਦੇ ਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਡੇ ਕੰਮ ਨਹੀਂ ਸਵਾਰਦੇ, ਸਾਡੇ ਸ਼ਹੀਦ ਸਿੰਘ ਸਾਡੇ ਕੰਮ ਨਹੀਂ ਸਵਾਰਦੇ, ਠੀਕ ਹੈ ਜੀ। ਤੇ ਇੱਕ ਦਾਸ ਦਾ ਤਜਰਬਾ ਦੇਖੋ ਜ਼ਿੰਦਗੀ ਦਾ, ਇੱਕ ਅੱਜ ਦੀ ਹੀ ਘਟਨਾ ਵਿੱਚ ਚੁਪਹਿਰਾ ਸਾਹਿਬ ਦੀ, ਮਤਲਬ ਵੇਖੋ ਕਿਰਪਾ ਦੇਖ ਲਓ, ਗੁਰੂ ਦੇ ਲੜ ਲੱਗਿਆਂ ਦੇਖ ਲਓ, ਜੋ ਵੀ ਮਰਜ਼ੀ ਸਮਝ ਲਓ ਵੀ ਮਹਾਰਾਜ ਦੀ ਬਾਣੀ ਦੇ ਲੜ ਲੱਗਿਆਂ। ਖਾਲਸਾ ਜੀ, ਬਚਪਨ ਤੋਂ ਲੱਗੇ ਆ, ਤੁਹਾਨੂੰ ਭਲੀ ਭਾਂਤ ਪਤਾ ਹੈ, ਮੈਂ ਬਹੁਤ ਵਾਰੀ ਦੱਸ ਚੁੱਕੀ ਹਾਂ। ਤੇ ਵਾਹਿਗੁਰੂ ਜੀ, ਅੱਜ ਇੱਕ ਮੇਰਾ ਇੱਕ ਐਡਾ, ਤੁਸੀਂ ਕਹਿ ਦਿੰਦੇ ਆ ਕਿ ਤੁਹਾਨੂੰ ਕੋਈ ਬੈਨੀਫਿਟ ਹੋਇਆ, ਤੁਸੀਂ ਤਾਂ ਚੁਪਹਿਰਾ ਸਾਹਿਬ ਕਰਦੇ ਹੋ, ਕੋਈ ਬੈਨੀਫਿਟ ਹੋਇਆ। ਮੈਂ ਕਹਿੰਦੀ ਆ ਕਿ ਜਿੰਨੇ ਬੈਨੀਫਿਟ ਮੈਨੂੰ ਹੋਏ ਆ ਨਾ, ਓਨੇ ਤੇ ਮੇਰੇ ਹਿਸਾਬ ਨਾਲ ਕਿਸੇ ਨੂੰ ਹੋਏ ਨਹੀਂ ਹੋਣੇ। ਮੈਂ ਅੱਜ ਉਹਨਾਂ ਦੀ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਆਪਦੀ ਗੋਦ ਦੇ ਵਿੱਚ ਬਿਠਾਇਆ ਤੇ ਆਪਣੀ ਗੋਦ ਦੇ ਵਿੱਚ ਬਿਠਾ ਕੇ ਬੱਚਿਆਂ ਵਾਂਗੂ ਲੋਰੀਆਂ ਦੇ ਕੇ ਮੈਨੂੰ, ਮਤਲਬ ਸਭ ਕੁਝ ਮੇਰਾ ਦੁੱਖ ਸੁੱਖ ਸੁਣਿਆ, ਸਾਰਾ ਮੇਰੇ ਦੁੱਖ ਕੱਟੇ, ਮੇਰੇ ਕਲੇਸ਼ ਕੱਟੇ, ਮੈਨੂੰ ਸਭ ਕੁਝ ਦਿੱਤਾ। ਜੋ ਮੈਂ ਸੋਚਿਆ ਨਹੀਂ ਸੀ ਉਹ ਵੀ ਮੈਨੂੰ ਮਿਲਿਆ, ਹਨਾ। ਅੱਜ ਕੋਈ ਮੈਂ ਅੱਜ ਦੀ ਹੀ ਘਟਨਾ ਦੱਸਦੀ ਹਾਂ ਤੁਹਾਨੂੰ। ਤੇ ਮੈਨੂੰ ਇੱਕ ਮੇਰਾ ਕੋਈ ਕੰਮ ਸੀਗਾ ਖਾਸ ਸੀ, ਜਿਹੜੀ ਕਿ ਕਈ ਵਾਰੀ ਹੁੰਦਾ, ਕਈ ਗੱਲਾਂ ਇਦਾਂ ਸ਼ੇਅਰ ਕਰਨ ਵਾਲੀਆਂ ਨਹੀਂ ਵੀ ਹੁੰਦੀਆਂ। ਤਾਂ ਖਾਲਸਾ ਜੀ, ਮੈਂ ਨਾ ਮਤਲਬ ਜਿੱਧਰ ਵੀ ਜਾਂਦੀ ਹੁੰਦੀ ਆ, ਕਿਸੇ ਐਦਾਂ ਦੇ ਕੰਮ ਹੋ ਤਾਂ ਬਾਬਾ ਜੀ ਨੂੰ ਨਾਲ ਲੈ ਕੇ ਤੁਰਦੀ ਹੁੰਦੀ ਹਾਂ। ਤੇ ਮੈਂ ਵਾਹਿਗੁਰੂ ਜੀ ਉਸ ਟਾਈਮ ਬਾਬਾ ਜੀ ਨੂੰ ਕਿਹਾ ਵੀ ਬਾਪੂ ਜੀ ਮੇਰੇ ਨਾਲ ਚੱਲੋ ਤੇ ਇਹ ਮੇਰਾ ਕੰਮ ਬਹੁਤ ਅੜਿਆ ਵਾ। ਤੇ ਪਤਾ ਨਹੀਂ ਉਹ ਬੰਦੇ ਸਾਨੂੰ ਜਾਣਦੇ ਵੀ ਸੀ, ਅੱਗੋਂ ਜਾਣਦੇ ਵੀ ਸੀ, ਸਾਡੀ ਜਾਣ ਪਛਾਣ ਸੀ ਹੀ, ਪਰ ਉਮੀਦ ਨਹੀਂ ਸੀ ਹੈਗੀ ਵੀ ਸਾਨੂੰ ਉਹ ਯੈਸ ਕਰ ਦੇਣਗੇ। ਤਾਂ ਮੈਂ ਬੜੀ ਸ਼ਰਧਾ ਭਾਵਨਾ ਨਾਲ ਵਾਹਿਗੁਰੂ ਅੱਗੇ, ਧੰਨ ਧੰਨ ਬਾਬਾ ਦੀਪ ਸਿੰਘ ਅੱਗੇ, ਸ਼ਹੀਦਾਂ ਅੱਗੇ ਅਰਦਾਸ ਕਰਕੇ ਬਾਪੂ ਦੀ ਬਾਂਹ ਫੜੀ, ਮੈਂ ਕਿਹਾ ਮੇਰੇ ਨਾਲ ਚੱਲੋ।
ਖਾਲਸਾ ਜੀ, ਸੱਚੀ ਘਟਨਾ, ਯਕੀਨ ਕਰਨਾ ਜਾਂ ਨਾ ਕਰਨਾ ਤੁਹਾਡੀ ਮਰਜ਼ੀ ਹੈ ਤਾਂ, ਪਰ ਮੈਂ ਆਪਣੇ ਦਿਲ ਦੀ ਗੱਲ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਦੱਸ ਰਹੀ ਹਾਂ ਕਿ ਇਹ ਖੁਦ ਜਗਜੀਤ ਨਾਲ ਹੋਈ ਆ, ਅੱਜ ਦੀ ਗੱਲ ਆ, ਨਾਲੇ ਦੁਪਹਿਰ 3 ਵਜੇ ਦੀ ਗੱਲ। ਮੈਂ ਇਹ ਵੀ ਟਾਈਮ ਵੀ ਦੱਸ ਦਿੰਦੀ ਹਾਂ ਤੇ ਹੁਣ ਟਾਈਮ ਸ਼ਾਮ ਦਾ ਹੈ ਜੀ, ਠੀਕ ਹੈ। ਤੁਹਾਨੂੰ ਪਤਾ ਹੈ ਕਿਵੇਂ ਸ਼ਾਮ ਨੂੰ ਵੀਡੀਓ ਬਣਾਉਣੀ ਹੁੰਦੀ ਹੈ। ਮੇਰੇ ਕੋਲ ਟਾਈਮ ਨਹੀਂ ਸੀ ਹੈਗਾ ਉਸ ਟਾਈਮ ਵੀ ਤੁਹਾਨੂੰ ਦੱਸਣ ਦਾ। ਤੇ ਖਾਲਸਾ ਜੀ, ਉਹ ਇਨਸਾਨ ਜਿਹੜੇ ਇਨਸਾਨਾਂ ਤੋਂ ਸਾਨੂੰ ਇੱਕ ਬਹੁਤ ਵੱਡੀ ਕੰਪਨੀ ਦੇ ਮਾਲਕ, ਜਿਨ੍ਹਾਂ ਤੋਂ ਸਾਨੂੰ ਉਮੀਦ ਵੀ ਹੈ ਨਹੀਂ ਸੀਗੀ ਵੀ ਇਹ ਸਾਡਾ ਮਸਲਾ ਹੱਲ ਹੋ ਜਾਏਗਾ ਕਿ ਨਹੀਂ ਹੋਏਗਾ, ਤਾਂ ਗੁਰੂ ਸਾਹਿਬ ਜੀ ਮੇਰੇ ਤੋਂ ਵੀ ਅੱਗੇ ਜਾ ਕੇ ਉਹਨਾਂ ਤੇ ਇੰਨੇ ਹਾਵੀ ਹੋ ਗਏ ਜਾ ਕੇ ਕਿ ਉਹ ਇਨਸਾਨ ਸਾਨੂੰ ਗਿਆਂ ਨੂੰ ਇੰਨੇ ਬੜੇ ਸਤਿਕਾਰ ਤੇ ਪਿਆਰ ਨਾਲ ਉਹਨਾਂ ਨੇ ਸਾਨੂੰ ਬੁਲਾਇਆ, ਬਹੁਤ ਹੀ ਮਤਲਬ ਸਾਡੀ ਰਿਸਪੈਕਟ ਕੀਤੀ ਉਹਨਾਂ ਨੇ, ਵਧੀਆ ਉਹਨਾਂ ਨੇ ਸਾਨੂੰ ਬੁਲਾਇਆ। ਜੋ ਅਸੀਂ ਕੰਮ ਗਏ ਸੀ ਉਹ ਤਾਂ ਸਾਨੂੰ ਉਹ ਸਾਨੂੰ ਕਹਿਣ ਵੀ ਨਹੀਂ ਦਿੱਤਾ ਉਹਨਾਂ ਨੇ, ਬੜੀ ਮਤਲਬ ਰਹਿਮੀ ਦੇ ਨਾਲ ਸਾਨੂੰ ਕਿਹਾ ਕਿ ਹਾਂ ਜੀ, ਤੁਹਾਡਾ ਮੋਸਟ welcome, ਜਦੋਂ ਮਰਜ਼ੀ ਆਓ। ਸਾਡਾ ਕੰਮ ਉਹ ਸਾਡੇ ਜਾਂਦਿਆਂ ਨੂੰ ਸਾਧ ਸੰਗਤ ਜੀ ਹੋਇਆ ਪਿਆ ਸੀ। ਤੇ ਹੁਣ ਤੁਸੀਂ ਦੱਸੋ ਕਿ ਜੇ ਆਪਾਂ ਕਿਵੇਂ, ਮੈਂ ਕਿਵੇਂ ਨਾ ਬਲੀਵ ਕਰਾਂ, ਮੈਂ ਕਿਵੇਂ ਨਾ ਪ੍ਰਚਾਰ ਕਰਾਂ ਉਸ ਬਾਬਾ ਦੀਪ ਸਿੰਘ ਜੀ ਦਾ? ਧੰਨ ਧੰਨ ਸ਼ਹੀਦਾਂ ਸਿੰਘਾਂ ਦਾ ਪ੍ਰਚਾਰ ਮੈਂ ਕਰਾਂ ਨਾ ਤਾਂ ਹੋਰ ਕੀ ਕਰਾਂ? ਤੇ ਇਹ ਦਾਸ ਤੇ ਨਾ ਅੱਜ ਦੀ ਗੱਲ ਹੈ, ਇਹ ਕੋਈ ਟਾਈਮ ਦੀ ਗੱਲ ਨਹੀਂ ਵੀ ਹੈਗੀ ਵੀ ਬਾਹਲਾ ਟਾਈਮ ਦੀ ਪੁਰਾਣੀ ਗੱਲ ਕਰਦੀ ਹਾਂ ਮੈਂ, ਉਹ ਗੱਲ ਵੀ ਨਹੀਂ ਕਰਦੀ। ਮੈਂ ਅੱਜ ਦੀ ਗੱਲ ਕਰ ਰਹੀ ਹਾਂ ਕਿ ਇੱਕ ਕੰਪਨੀ ਦੇ ਮਾਲਕ ਨੇ ਸਾਨੂੰ ਖੁਦ ਨੂੰ ਪਹਿਚਾਣ ਕੇ ਤੇ ਸਾਨੂੰ ਮਤਲਬ ਮੋਸਟ welcome ਕਿਹਾ ਉਹਨੇ। ਸਾਡਾ ਜਿਹੜਾ ਅਸੀਂ ਕੰਮ ਗਏ ਸੀ ਉਹ ਤਾਂ ਸਾਨੂੰ ਕਹਿਣਾ ਵੀ ਨਹੀਂ ਪਿਆ। ਤੇ ਗੁਰੂ ਸਾਹਿਬ ਸਾਡੇ ਨਾਲ, ਜਦੋਂ ਮੈਂ ਗੁਰੂ ਸਾਹਿਬ ਨੂੰ ਘਰੋਂ ਨਾਲ ਲੈ ਕੇ ਤੁਰੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਨਾਲ ਲੈ ਕੇ ਤੁਰੀ, ਤਾਂ ਬਾਬਾ ਜੀ ਤਾਂ ਮੇਰੇ ਨਾਲੋਂ ਪਹਿਲਾਂ ਪਹੁੰਚ ਗਏ ਤੇ ਬਾਬਾ ਜੀ ਨੇ ਤਾਂ ਪਹਿਲਾਂ ਹੀ ਮੇਰੇ ਜਾਂਦਿਆਂ ਤੋਂ ਹੀ ਮੇਰਾ ਕੰਮ ਕਰਕੇ ਕਰਤਾ। ਮੈਨੂੰ ਤਾਂ ਉਹਨਾਂ ਨੂੰ ਕਹਿਣ ਦੀ ਵੀ ਜ਼ਰੂਰਤ ਨਹੀਂ ਪਈ, ਜਿਹੜਾ ਮੇਰਾ ਮਸਲਾ ਹੱਲ ਹੋ ਗਿਆ। ਤੇ ਖਾਲਸਾ ਜੀ, ਮੈਂ ਇਹੀ ਹੱਥ ਬੰਨ੍ਹ ਕੇ ਦੋਨੇ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਜੋ ਵੀ ਚੁਪਹਿਰਾ ਸਾਹਿਬ ਕੱਟਦੇ ਨੇ, ਬਾਬਾ ਜੀ ਦੀਪ ਸਿੰਘ ਜੀ ਦੀ ਸੇਵਾ ਕਰਦੇ ਨੇ, ਉਹ ਮੇਰੀ ਵੀਡੀਓ ਜ਼ਰੂਰ ਦੇਖੋ, ਠੀਕ ਹੈ। ਜਿਹੜੇ ਨਹੀਂ ਬਲੀਵ ਕਰਦੇ ਉਹਨਾਂ ਨੂੰ ਆਪਾਂ ਨਹੀਂ ਕੁਝ ਕਹਿੰਦੇ, ਹੈ ਨਾ। ਜਿਹੜੇ ਸ਼ਹੀਦ ਸਿੰਘਾਂ ਤੇ ਬਲੀਵ ਕਰਦੇ ਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਬਲੀਵ ਕਰਦੇ ਆ, ਗੁਰੂ ਸਾਹਿਬ ਦੇ ਲੜ ਲੱਗੇ ਹੋਏ ਆ ਨਾ, ਉਹ ਜ਼ਰੂਰ ਇਸ ਵੀਡੀਓ ਨੂੰ ਦੇਖਿਓ ਜੀ, ਕਿਉਂਕਿ ਮਨ ਦੀ ਭਾਵਨਾ ਸੱਚੀ ਹੋਣੀ ਚਾਹੀਦੀ ਹੈ ਜੀ। ਸੱਚੀ ਭਾਵਨਾ ਨਾਲ ਆਪਾਂ ਆਪਣੇ ਗੁਰੂ ਅੱਗੇ ਅਰਦਾਸ ਕਰਾਂਗੇ ਨਾ, ਤੇ ਗੁਰੂ ਆਪਣੀ ਮਨਜ਼ੂਰ ਜ਼ਰੂਰ ਕਰਦਾ। ਮਨ ਦੀ ਭਾਵਨਾ, ਦਾਸ ਨੇ ਇਹ ਜ਼ਿੰਦਗੀ ਦਾ ਐਕਸਪੀਰੀਅੰਸ ਬਹੁਤ ਕੀਤਾ ਹੋਇਆ, 7 ਸਾਲਾਂ ਤੋਂ ਦਾਸ ਦਾ ਇਹ ਐਕਸਪੀਰੀਅੰਸ ਹੈ। ਪਰ ਮੈਂ ਚੁਪਹਿਰਾ ਸਾਹਿਬ ਦਾ ਪ੍ਰਚਾਰ ਇਹ ਕਰਦੀ ਰਹਿੰਦੀ ਹਾਂ। ਮੈਂ ਕਹਿੰਦੀ ਹੁੰਦੀ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ, ਮੇਰੀ ਜਿੰਨੀ ਕੁ ਜ਼ਿੰਦਗੀ ਰਹਿੰਦੀ ਆ, ਮੈਥੋਂ ਇੱਦਾਂ ਹੀ ਸੇਵਾ ਲੈਂਦੇ ਰਹੋ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਸੂਝ ਬੂਝ ਮਤਲਬ ਇੰਨੀ ਨਹੀਂ ਹੈਗੀ ਸੀਗੀ, ਸੂਝ ਬੂਝ ਚੁਪਹਿਰਾ ਸਾਹਿਬ ਦੀ ਨਹੀਂ ਹੈਗੀ ਸੀ। ਆਪਾਂ ਝੂਠ ਤਾਂ ਮੈਥੋਂ ਵੱਜਦਾ ਵੀ ਹੈ ਨਹੀਂਗਾ ਤੇ ਨਾ ਹੀ ਮੈਂ ਮਾਰਾਂ, ਠੀਕ ਆ। ਵੀ ਅਸੀਂ ਬਾਣੀ ਸ਼ੁਰੂ ਤੋਂ ਪੜ੍ਹਦੇ ਸੀ, ਅੰਮ੍ਰਿਤਪਾਨ ਸ਼ੁਰੂ ਤੋਂ ਕੀਤਾ ਸੀ, ਬਚਪਨ ਦੇ ਵਿੱਚ ਕੀਤਾ ਸੀ, ਸ਼ਹੀਦਾਂ ਸਾਹਿਬ ਜਾਂਦੇ ਸੀ ਤੇ ਮਹਾਰਾਜ ਦੇ ਦਰ ਤੇ ਮੱਥਾ ਟੇਕਦੇ ਸੀ, ਸ਼ਹੀਦਾਂ ਦੀ ਸੇਵਾ ਕਰਦੇ ਸੀ। ਤਾਂ ਸਾਧ ਸੰਗਤ ਜੀ, ਪਰ ਚੁਪਹਿਰਾ ਨਹੀਂ ਸੀ ਕੱਟਦੇ। ਤੇ ਦਾਸ ਨੂੰ ਇਹ 7-8 ਸਾਲਾਂ ਤੋਂ ਮਹਾਰਾਜ ਨੇ ਦਾਤ ਬਖਸ਼ੀ ਹੈ ਤੇ ਉਦੋਂ ਤੋਂ ਮਹਾਰਾਜ ਆਪਣੇ ਤੋਂ ਸੇਵਾ ਲੈਂਦੇ ਨੇ। ਤੇ ਮੈਂ ਤੁਹਾਨੂੰ ਕਈ ਵੀਡੀਓ ਦੇ ਵਿੱਚ ਇਹ ਜ਼ਿਕਰ ਕਰ ਚੁੱਕੀ ਹਾਂ ਕਿ ਮਹਾਰਾਜ ਦੇ ਅੱਗੇ ਮੈਂ ਇੱਕ ਬੇਨਤੀ ਸ਼ਾਮ ਨੂੰ ਕਰਕੇ ਸੌਂ ਜਾ ਨਾ, ਤਾਂ ਸੁਬਾਹ ਨੂੰ ਪੂਰੀ ਹੁੰਦੀ ਹੁੰਦੀ ਹੈ। ਤਾਂ ਹੁਣ ਮੈਂ ਅੱਜ ਇੱਕ ਤੁਹਾਨੂੰ ਆਪਦਾ ਐਕਸਪੀਰੀਅੰਸ ਅੱਜ ਵੀ ਦੱਸਤਾ। ਚੱਲ ਅੱਗੇ ਮੈਂ ਨਹੀਂ ਸ਼ੇਅਰ ਕਰਦੀ ਹੁੰਦੀ ਸੀ ਗੱਲਾਂ, ਤੁਹਾਨੂੰ ਹੁਣ ਇਸ ਗੱਲ ਤੇ ਬਲੀਵ ਜ਼ਰੂਰ ਹੋ ਜਾਊਗਾ। ਤੇ ਮੈਂ ਤੁਹਾਨੂੰ ਹੁਣ ਨਾਲ ਨਾਲ ਐਕਸਪੀਰੀਅੰਸ ਜਿਹੜਾ ਮੇਰਾ ਹੈਗਾ, ਮੈਂ ਤੁਹਾਨੂੰ ਦੱਸਦੀ ਰਿਹਾ ਕਰੂੰਗੀ, ਠੀਕ ਹੈ ਜੀ। ਤੇ ਮੈਂ ਨਾ ਜੋ ਜ਼ਿੰਦਗੀ ਵਿੱਚ ਸੋਚਿਆ ਮੈਂ ਉਹੀ ਪਾਇਆ, ਜੋ ਮੈਂ ਬਾਬਾ ਜੀ ਤੋਂ ਮੰਗਿਆ ਮੈਂ ਉਹੀ ਪਾਇਆ। ਮੈਨੂੰ ਬਾਬਾ ਜੀ ਨੇ ਬੱਚਿਆਂ ਵਾਂਗ ਆਪਦੀ ਗੋਦ ਦੇ ਵਿੱਚ ਲਿਆ, ਪਰ ਮੈਂ ਤਾਂ ਕਹਿੰਦੀ ਸੀ ਬਾਬਾ ਜੀ ਮੈਨੂੰ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖੋ, ਪਰ ਬਾਪੂ ਨੇ ਤਾਂ ਮੈਨੂੰ ਚਰਨਾਂ ਤੋਂ ਚੁੱਕ ਕੇ ਮੈਨੂੰ ਗੋਦ ਦੇ ਵਿੱਚ ਬਿਠਾਇਆ। ਤੇ ਮੈਂ ਅੱਜ ਭਾਗਾਂ ਵਾਲੀ ਹਾਂ, ਆਪਣੇ ਆਪ ਨੂੰ ਭਾਗਾਂ ਵਾਲੀ ਸਮਝਦੀ ਹਾਂ ਕਿ ਮੈਂ ਉਹ ਇੱਕ ਰੱਬੀ ਰੂਹ ਦੇ ਬੁੱਕਲ ਦੇ ਵਿੱਚ ਬੈਠੀ ਹਾਂ ਖਾਲਸਾ ਜੀ। ਤੇ ਮੈਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ ਤੇ ਉਹ ਮੇਰੇ ਬਾਪੂ ਨੇ, ਠੀਕ ਹੈ ਜੀ। ਮੇਰੇ ਦੁਨਿਆਵੀ ਮਾਪੇ ਮੈਨੂੰ ਪਹਿਲਾਂ ਹੀ ਛੱਡ ਕੇ ਚਲੇ ਗਏ ਸੀ। ਅੱਜ ਮੈਨੂੰ ਮੇਰਾ ਪਰਿਵਾਰ ਉਹੀ ਹੈ, ਬਾਪੂ ਦੀਪ ਸਿੰਘ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਤੇ ਆਪਾਂ ਆਪਣੇ ਆਪ ਨੂੰ ਉਹਨਾਂ ਦੇ ਸਰੈਂਡਰ ਕਰ ਚੁੱਕੇ ਹਾਂ। ਜੋ ਵੀ ਮੇਰੇ ਕੰਮ ਕਾਜ ਹੁੰਦੇ ਨੇ ਤਾਂ ਮੈਨੂੰ ਕੋਈ ਲੋੜ ਹੁੰਦੀ ਹੈ, ਕਿਤੇ ਮੇਰਾ ਕੋਈ ਵੀ ਅੜ ਜਾਂਦਾ, ਵੈਸੇ ਆਪਾਂ ਸੇਵਾ ਕਰਦੇ ਹਾਂ, ਕੁਝ ਚੁਪਹਿਰਾ ਸਾਹਿਬ ਕੱਟਦੀ ਹਾਂ, ਬਾਣੀ ਪੜ੍ਹਦੀ ਹਾਂ, ਹੈ ਨਾ, ਤਾਂ ਮੈਂ ਕਦੇ ਵੀ ਖਾਲਸਾ ਜੀ ਮੈਂ ਕਦੇ ਮਾਇਆ ਨਹੀਂ ਮੰਗੀ, ਕਦੇ ਕੁਛ ਨਹੀਂ ਮੰਗਿਆ ਮਹਾਰਾਜ ਤੋਂ। ਤੇ ਕਿਉਂਕਿ ਮਹਾਰਾਜ ਨੂੰ ਇਹ ਪਤਾ ਹੁੰਦਾ ਕਿ ਮੇਰੀ ਬੱਚੀ ਨੂੰ ਕੀ ਚਾਹੀਦਾ ਹੈ, ਤੇ ਮੇਰੇ ਵਾਹਿਗੁਰੂ ਮੇਰੀ ਉਹੀ ਮੁਰਾਦ ਪੂਰੀ ਕਰਦੇ ਆ। ਇਸ ਲਈ ਮੈਂ ਬਹੁਤ ਖੁਸ਼ ਹਾਂ ਜੀ। ਤੇ ਮੈਂ ਸਾਰਿਆਂ ਨੂੰ ਇਹ ਮੇਰੇ ਭੈਣ, ਮੇਰਾ ਵੀਡੀਓ ਪਾਉਣ ਦਾ ਮਤਲਬ ਇਹ ਹੁੰਦਾ ਕਿ ਸਾਰੇ ਭੈਣ ਭਰਾ ਇੱਦਾਂ ਬਲੀਵ ਕਰਕੇ ਗੁਰੂ ਸਾਹਿਬ ਦੇ ਲੜ ਲੱਗੋਗੇ ਤਾਂ ਆਪਣੇ ਦੁੱਖਾਂ ਕਲੇਸ਼ਾਂ ਦਾ ਵੀ ਨਾਸ਼ ਹੋਊਗਾ। ਕਲਯੁਗ ਆ ਹੁਣ ਆਪਾਂ, ਹਨਾ, ਕਲਯੁਗ ਦੇ ਵਿੱਚ ਰਹਿ ਰਹੇ ਆ ਤੇ ਬਾਣੀ ਪੜ੍ਹਨੀ ਕਲਯੁਗ ਦੇ ਵਿੱਚ ਬਹੁਤ ਜ਼ਰੂਰੀ ਹੈ। ਖਾਲਸਾ ਜੀ, ਬਸ ਮੈਂ ਹੁਣ ਇੰਨੀਆਂ ਕੁ ਤੁਹਾਨੂੰ ਗੱਲਾਂ ਕਰਦੀ ਹੋਈ ਖਿਮਾ ਦੀ ਜਾਚਕ ਹਾਂ। ਅਗਰ ਜੇ ਮੇਰੇ ਕੋਲੋਂ ਕੋਈ ਗੱਲ ਕਰਦਿਆਂ ਕੋਲੋਂ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਮੈਂ ਤੁਹਾਡੀ ਆਪਣੀ ਜਗਜੀਤ ਕੌਰ ਜੀ, ਤੇ ਤੁਸੀਂ ਇਹ ਵੀਡੀਓ ਨੂੰ ਜ਼ਰੂਰ ਦੇਖਿਓ, ਸਾਰੀ ਵੇਖਿਓ, ਸਕਿਪ ਨਾ ਕਰਿਓ, ਇਸ ਗੱਲ ਤੇ ਬਲੀਵ ਕਰਿਓ ਜ਼ਰੂਰ। ਮੈਂ ਹੱਥ ਬੰਨ੍ਹ ਕੇ ਰਿਕੁਐਸਟ ਕਰਦੀ ਆ। ਹੁਣ ਮੇਰੇ ਵੱਲੋਂ ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਫਤਿਹ ਮਨਜ਼ੂਰ ਕਰਨੀ। ਸਾਰਿਆਂ ਨੂੰ ਫਤਿਹ ਬੁਲਾਉਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।